ਸਤਿ ਸ੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ ਭਾਸਕਰ ਨਿਊਜ਼ ਲਾਈਨ ਤੋਂ ਰਿਪੋਰਟਰ ਮਨੋਰੰਜਨ ਕਾਲੀਆ ਜੀ ਦੀ ਖਾਸ ਰਿਪੋਰਟ। ਸ਼ਹੀਦ ਭਗਤ ਸਿੰਘ ਨਗਰ ਦੇ ਡਿਪਟੀ ਕਮਿਸ਼ਨਰ ਅੰਕੁਰਜੀਤ ਸਿੰਘ ਨੇ ਅੱਜ ਧੈਂਗੜਪੁਰ ਵਿਖੇ ਸਤਲੁਜ ਬੰਨ੍ਹ ਦੀ ਮੌਜੂਦਾ ਸਥਿਤੀ ਦਾ ਜਾਇਜ਼ਾ ਲੈਂਦੇ ਕਿਹਾ ਕਿ ਮੌਜੂਦਾ ਸਮੇਂ ਪਾਣੀ ਦਾ ਪੱਧਰ 65,000 ਕਿਊਸਿਕ ਹੈ ਅਤੇ ਹਾਲਾਤ ਪੂਰੀ ਤਰ੍ਹਾਂ ਕਾਬੂ ਹੇਠ ਹਨ। ਉਹਨਾਂ ਦੱਸਿਆ ਕਿ ਦੇਰ ਰਾਤ ਧੈਂਗੜਪੁਰ ਵਿਖੇ ਬੰਨ੍ਹ ਨੂੰ ਥੋੜੀ ਢਾਹ ਲੱਗੀ ਸੀ, ਜਿਸ ਨੂੰ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਸਮੇਂ ਸਿਰ ਰੋਕ ਲਿਆ ਗਿਆ ਅਤੇ ਬੰਨ੍ਹ ਦੀ ਮਜ਼ਬੂਤੀ ਦੇ ਲਈ ਕੰਮ ਲਗਾਤਾਰ ਜਾਰੀ ਹੈ। ਡਿਪਟੀ ਕਮਿਸ਼ਨਰ ਅੰਕੁਰਜੀਤ ਸਿੰਘ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਅਫਵਾਹਾਂ ਤੋਂ ਸੁਚੇਤ ਰਹਿਣ। ਉਹਨਾਂ ਕਿਹਾ ਕਿ ਪ੍ਰਸ਼ਾਸਨ ਵੱਲੋਂ ਵੱਖ-ਵੱਖ ਥਾਵਾਂ ਤੇ ਬੰਨਾਂ ਦੀ ਸਥਿਤੀ ਤੇ ਪੂਰੀ ਤਰ੍ਹਾਂ ਨਜ਼ਰ ਰੱਖੀ ਜਾ ਰਹੀ ਹੈ।
ਅਸੀਂ ਇਸ ਵੇਲੇ ਧੈਂਗੜਪੁਰ ਖੜੇ ਹੈਗੇ ਆ, ਬੰਨ ਦੇ ਬਿਲਕੁਲ ਅਸੀਂ ਉੱਪਰ ਇਸ ਵੇਲੇ ਸਟੇਸ਼ਨ ਹੈਗੇ ਆ ਤੇ ਇੱਥੇ ਪਿਛਲੇ 2 ਦਿਨਾਂ ਤੋਂ, 48 ਘੰਟਿਆਂ ਤੋਂ ਜਿਹੜਾ ਹੈਗਾ ਬੰਨ ਨੂੰ ਜਿਹੜਾ ਹੈਗਾ ਬਚਾਅ ਦਾ ਕੰਮ ਚੱਲ ਰਿਹਾ ਹੈਗਾ। ਪਾਣੀ ਕੱਲ ਤੋਂ ਘਟਿਆ ਜ਼ਰੂਰ ਹੈਗਾ ਤੇ ਜਿੰਨੇ ਵੀ ਇੱਥੇ ਕੋਈ ਨੁਕਸਾਨਿਆ ਗਿਆ ਸੀਗਾ, ਬੰਨ ਜਿਹੜਾ ਹੈਗਾ ਉਹਨੂੰ ਢਾਹ ਲੱਗਣੀ ਸ਼ੁਰੂ ਹੋਈ ਸੀਗੀ, ਉਹਨੂੰ ਜਿਹੜਾ ਹੈਗਾ ਪਿੰਡ ਦੇ ਲੋਕਾਂ ਦੀ ਮਦਦ ਦੇ ਨਾਲ ਡਰੇਨੇਜ ਮਹਿਕਮਾ ਤੇ ਪ੍ਰਸ਼ਾਸਨ ਜਿਹੜਾ ਹੈਗਾ ਉਹ ਸਾਰੇ ਰਲ ਮਿਲ ਕੇ ਜਿਹੜਾ ਹੈਗਾ ਇੱਥੇ ਕੰਮ ਕਰ ਰਹੇ ਹੈਗੇ ਆ। ਹੁਣ ਇਸ ਵੇਲੇ ਜਿਹੜਾ ਲੇਟੈਸਟ ਡੇਟਾ ਹੈਗਾ ਉਹ 65 ਦੇ ਲਾਗੇ ਤਾਗੇ ਹੈਗਾ, ਬਟ ਇੱਥੇ ਪਹੁੰਚਦੇ ਪਹੁੰਚਦੇ ਉਹਦੇ ਵਿੱਚ ਪਾਣੀ ਥੋੜਾ ਹੋਰ ਵੀ ਐਡ ਅਪ ਹੋ ਜਾਂਦਾ ਹੈਗਾ। ਸੋ ਤੁਸੀਂ ਕਹਿ ਸਕਦੇ ਹੋ ਕਿ ਇੱਥੇ 70 ਤੋਂ 72 ਹਜ਼ਾਰ ਜਿਹੜਾ ਕਿਊਸਿਕ ਪਾਣੀ ਇਸ ਵੇਲੇ ਚੱਲ ਰਿਹਾ ਹੈ। ਅਸੀਂ ਆਰਮੀ ਦੇ ਨਾਲ ਵੀ ਤਾਲਮੇਲ ਕਰ ਰਿਹਾ ਹੈਗਾ ਤੇ ਆਰਮੀ ਵੀ ਹੋ ਸਕਦਾ ਸਾਡੇ ਕੋਲ ਅੱਜ ਸ਼ਾਮ ਤੱਕ, ਕਿਉਂਕਿ ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਜੋ ਹਾਲਾਤ ਇੱਥੇ ਨੇ ਇਹਦੇ ਨਾਲੋਂ ਹੋਰ ਕਈ ਜ਼ਿਆਦਾ ਬੱਤਰ ਹਾਲਾਤ ਕਈ ਸਾਰੇ ਜ਼ਿਲ੍ਹਿਆਂ ਵਿੱਚ ਹੈਗੇ ਨੇ। ਆਰਮੀ ਉੱਥੇ ਆਪਣਾ ਕੰਮ ਕਰ ਰਹੀ ਹੈ। ਅਸੀਂ ਆਰਮੀ ਦੇ ਇੱਕ ਇੰਜੀਨੀਅਰਿੰਗ ਵਿੰਗ ਨੂੰ ਸਟੈਂਡ ਬਾਈ ਤੇ ਕਰ ਲਿਆ ਹੈਗਾ। ਉਹ ਲਗਾਤਾਰ ਉਹਨਾਂ ਨੂੰ ਫੋਟੋ ਵੀਡੀਓਜ਼ ਵੀ ਅਸੀਂ ਭੇਜ ਰਹੇ ਹੈਗੇ ਆ ਤੇ ਉਹਨਾਂ ਦੀ ਟੀਮ ਜਿਵੇਂ ਹੀ ਫ੍ਰੀ ਹੋ ਕੇ ਉਹ ਇੱਥੇ ਮੋਬਿਲਾਈਜ਼ ਕਰੇ। ਸੋ ਲੋਕਾਂ ਦਾ ਸਹਿਯੋਗ ਜੀ ਬਿਲਕੁਲ ਇਹਦੇ ਵਿੱਚ ਅਤੁਲਨੀ ਹੈ। ਰੈੱਡ ਕਰਾਸ ਵੱਲੋਂ ਜੀ ਜੋ ਵੀ ਕੋਈ ਬੇਸਿਕ ਚੀਜ਼ਾਂ ਹੈਗੀਆਂ ਨੇ, ਭਾਵੇਂ ਅਸੀਂ ਇੱਥੇ ਤੇਲ ਮੁਹੱਈਆ ਕਰਾਉਣਾ ਹੈਗਾ, ਇੱਥੇ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰੀ ਮਸ਼ੀਨਰੀ ਕੰਮ ਕਰ ਰਹੀ ਹੈ, ਹਾਈਡਰਾ, ਜੇਸੀਬੀ, ਟਰੈਕਟਰ ਬਹੁਤ ਸਾਰੇ ਕੰਮ ਕਰ ਰਹੇ ਹੈਗੇ ਨੇ। ਸੋ ਅਸੀਂ ਜਿਹੜਾ ਹੈਗਾ ਤੇਲ ਇੱਥੇ ਡੀਜ਼ਲ ਪ੍ਰੋਵਾਈਡ ਕਰਾ ਰਹੇ ਹੈਗੇ ਹਾਂ। ਉਸ ਤੋਂ ਇਲਾਵਾ ਤਰਪਾਲਾਂ ਤੇ ਹੋਰ ਵੀ ਜੋ ਵੀ ਇੱਥੇ ਰਿਕੁਆਇਰਮੈਂਟ ਹੈਗੀ ਹੈ, ਜਿਵੇਂ ਜਿਵੇਂ ਉਹਦੀ ਲੋੜ ਪੈਂਦੀ ਹੈਗੀ ਹੈ, ਹਰ ਇੱਕ ਚੀਜ਼ ਇੱਥੇ ਪ੍ਰੋਵਾਈਡ ਕਰਾਈ। ਤੇ ਜੀ ਆਪਾਂ ਕਿਸੇ ਵੀ ਤਰੀਕੇ ਦੀ ਅਫਵਾਹਾਂ ਦੇ ਵਿੱਚ ਜਾਂ ਕਿਸੇ ਤਰੀਕੇ ਦੇ ਵੀ ਡਰ ਦੇ ਵਿੱਚ ਨਹੀਂ ਰਹਿਣਾ ਹੈਗਾ, ਠੀਕ ਹੈ। ਅਸੀਂ ਹਾਲਾਤ ਜਿਹੜੇ ਹੈਗੇ ਨੇ ਮੋਨੀਟਰ ਕਰ ਰਹੇ ਹੈਗੇ ਆ। ਸਾਡੀ ਬਿਲਕੁਲ ਪੁਰਜ਼ੋਰ ਕੋਸ਼ਿਸ਼ ਇਹੀ ਹੈਗੀ ਹੈ ਕਿ ਆਪਾਂ ਇਹਨੂੰ ਕੰਟਰੋਲ ਦੇ ਵਿੱਚ ਰੱਖੀਏ। ਬੜੀ ਕਿਰਪਾ ਹੈਗੀ ਵੀ ਸਾਡਾ ਜ਼ਿਲ੍ਹਾ ਅਜੇ ਤੱਕ ਜਿਹੜਾ ਹੈਗਾ ਉਹ ਇੱਥੇ ਪਾਣੀ ਦਾ ਫਲੋ ਬਹੁਤ ਹੈਗਾ, ਸਤਲੁਜ ਬਹੁਤ ਮੇਜਰ ਪੋਰਸ਼ਨ ਜੋ ਸਾਡੇ ਜ਼ਿਲ੍ਹੇ ਦਾ ਹੈਗਾ ਉਹਨੂੰ ਕਵਰ ਕਰਦੇ ਹੋਏ ਜਾਂਦੀ ਹੈਗੀ ਹੈ ਤੇ ਉਹਦੇ ਬਾਵਜੂਦ ਜਿਹੜੇ ਹੈਗੇ ਨੇ ਸਾਡੇ ਕੋਲ ਫਿਲਹਾਲ ਸਿਚੁਏਸ਼ਨ ਜਿਹੜੀ ਹੈਗੀ ਸਾਰੀ ਅੰਡਰ ਕੰਟਰੋਲ ਹੈ ਤੇ ਅਸੀਂ ਇਹਨੂੰ ਅੰਡਰ ਕੰਟਰੋਲ ਬਣਾਏ ਰੱਖਣ ਦੇ ਵਿੱਚ ਪੂਰੇ ਜਿਹੜੇ ਸਾਡੇ ਜ਼ਿਲ੍ਹਾ ਨਿਵਾਸੀ ਹੈਗੇ ਨੇ ਉਹ ਸਾਰਿਆਂ ਦੀ ਜਿਹੜੀ ਮਦਦ ਸਾਨੂੰ ਚਾਹੀਦੀ ਹੈ।